ਮੈਂ
ਮੈਡਮ ਤੇ ਵੇਚਣਾ ਤੇ ਲੈ
ਸਵਾਦ ਤਾਂ ਉਹ ਅੰਦਰੋਂ ਖੁਸ਼ ਹੋਵੇ ਬੰਦਾ ਯਾਰ।
ਉਹ ਕੰਨ ਤਾਂ ਮੈਂ ਤਾਂ ਦੱਸਾਂ, ਜੇ ਹੁਣ ਮੇਰੀ ਗੱਲ ਸੁਣੇ, ਤਿੰਨ ਸਾਰੇ ਸੂਈ ਚੋਂ ਬਚੀਆਂ ਤਿੰਨ ਪੱਠਾਂ ਨੇ, ਬਾਕੀ ਲੈ ਗਏ ਲੋਕ।
ਚੱਲ ਅਸੀਂ ਫੇਰ ਆ ਜਾਂਗੇ ਤੇਰੇ ਕੋਲ।
ਹਾਂ, ਤੁਸੀਂ ਦੀਵਾਲੀਓਂ ਬਾਅਦ ਆ ਜਿਓ।
ਸੁਣ ਬਈ।
ਹਾਂ, ਸੂਈਆਂ ਤੋਂ ਆ ਜਿਓ।
ਇਹ ਬੰਦਿਆਂ ਨੂੰ ਪਤਾ ਤਾਂ ਲੱਗ ਜੂਗਾ ਮੁੱਲ ਦਾ।
ਦੱਸ ਦੇ ਭਾਈ, ਦੱਸ ਦੇ ਭਾਈ, ਦੱਸ ਦੇ, ਦੱਸ ਦੇ, ਨਹੀਂ ਹਟਦੇ, ਦੱਸ ਦੇ ਭਾਈ।
ਬਸ।
ਆਹ ਬੰਦਿਆਂ ਨੂੰ
ਦੱਸੋ ਤਾਂ ਜਾਜ।
ਲੈ।
ਇਹ ਗੱਲ ਫੇਰ ਪੰਗਾ ਪਰ ਉਹੀ ਚੱਕਰ।
ਜਾਜ ਬਾਤ।
ਓ ਯਾਰ, ਤੁਸੀਂ ਉਹਦੀ ਗੱਲ ਨਹੀਂ ਸਮਝਦੇ ਰਾਜੂ ਦੀ। ਜੇ ਕਿਸੇ ਨੂੰ ਭਜਾਉਣਾ
ਸਾਨੂੰ ਸਾਰੀ ਗੱਲ ਦਾ ਪਤਾ ਹੈ। ਕਿਉਂ ਨਹੀਂ ਸਮਝਦੇ? ਸਾਨੂੰ ਸਾਰੀ ਸਮਝ ਆ, ਅਸੀਂ ਤਾਂ ਇੱਕ ਮਿੰਟ, ਜੇ ਸਾਨੂੰ ਸਮਝੇ ਤਾਂ ਬੋਲਦੇ ਆ।
ਸੁਣੋ ਬਾਈ।
ਹਾਂ।
ਪਹਿਲੀ ਗੱਲ ਤਾਂ ਇਹ ਹੁੰਦੀ ਹੈ ਵੀ ਸਭ ਤੋਂ ਮਿੱਠੀ ਗਰਜ ਹੁੰਦੀ ਹੈ।
ਹਾਂ।
ਯਾਰ, ਉਹ ਬੰਦੇ ਦਾ ਦਿਲ ਨਹੀਂ। ਸਭ ਤੋਂ ਮਿੱਠੀ ਗਰਜ ਹੁੰਦੀ ਹੈ।
ਸਹੀ ਗੱਲ।
ਠੀਕ ਹੈ।
ਹਾਂ ਜੀ।
ਇਹਨੂੰ ਗਰਜ ਨਹੀਂ, ਇਹ ਤੂੰ ਇਹਨੂੰ ਕਰ ਦੂੰ ਮੈਂ 50,000 ਲੈਣਾ ਹੈ, ਮੇਮਣੀ ਸਾਰੀ ਮੰਨ ਲੈ 10,000 ਦੀ ਹੈ।
ਉਹ ਸਮਝ ਗਏ ਇਹ ਚਾਚਾ।
ਬਾਕੀ ਆਇਆ ਬਾਈ, ਤੈਨੂੰ ਮੈਂ ਦੱਸਦਾ।
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਆਹੀ ਗੱਲ ਸਮਝਾਉਣੀ ਸੀ।
ਐਵੇਂ ਕੀ ਫਾਇਦਾ?
ਨਹੀਂ, ਜਿਹੜੀ ਤੈਨੂੰ ਮੈਂ ਦੱਸਦਾ ਬਾਈ, ਜਿਹੜੀ ਚੀਜ਼ ਆਪਣੀ
ਕੀ, ਕਿਉਂ ਕਿਸੇ ਨੂੰ ਉੱਲੂ ਬਣਾਉਂਦੇ ਹੋ ਯਾਰ?
ਜਿਹੜੀ ਚੀਜ਼ ਆਪਣੀ ਰੱਖੀ ਹੋਈ ਆ, ਉਹਦਾ ਮੁੱਲ
ਉਹ ਚਾਚਾ ਦੇਣੀ
ਉਹ ਦੱਸ ਤਾਂ ਦੇ ਤੂੰ
ਦੇਣੀ ਨਹੀਂ, ਨਹੀਂ, ਵੇਚਣਾ। ਜਿਹੜੀ ਚੀਜ਼ ਆਪਾਂ ਰੱਖ ਲਈ ਉਹਦਾ ਮੁੱਲ ਕੱਢਣ ਦੇ ਆਪਾਂ ਚੰਗੇ ਨਹੀਂ ਲੱਗਦੇ। ਹਾਂ, ਜਿਹੜੀ ਵੇਚਣੀ ਆ ਫਿਰ 1000 ਵੱਧ ਹੋਇਆ ਘੱਟ ਹੋਇਆ।
ਗੱਲ ਸੁਣ, ਗੱਲ ਸੁਣ ਇੱਕ।
10,000 ਦੇ ਹੈਗੀ ਲੈਣ ਵਾਲਾ ਮੇਮਣੀ ਦਾ 20,000 ਹੁਣੇ ਦੇ ਦਾਂਗੇ।
ਬਾਈ ਸੁਣੀ।
10,000 ਦੀ ਪਰ ਮੇਮਣੀ ਨਹੀਂ ਸਭੀ ਦੀ।
ਸੁਣੀ, ਮਾੜੇ ਗੱਲ ਤਾਂ ਸੁਣ ਲੈ।
ਮਰਜ਼ੀ ਲਵੇ ਲੈ, ਕਿਹੜੀ ਕਿੰਨਾ ਚ ਮਰਜ਼ੀ 20,000 ਰੁਪਏ ਦੇ ਦੇਣਾ।
ਹਾਂ।
ਕਿੰਨੇ ਬੰਦੇ ਸੌ ਦੇ।
ਹਾਂ, ਉਹੀ ਕਹਿੰਦਾ ਮੈਂ ਇਹਨਾਂ ਨੂੰ।
10,000 ਦੀ ਮੇਮਣੀ।
20,000 ਰੁਪਏ ਨਗਦ।
ਹਾਂ, ਇੱਕ ਮੇਮਣੀ ਦੇ ਦੇ।
ਹਾਂ, ਨਹੀਂ, 10
ਛਾਂਟ ਵੀ ਨਹੀਂ ਫੜਦੇ, ਆਪਦੇ ਹੱਥ ਨਾਲ ਕੱਢ ਕੇ ਦੇ ਦੇ।
10 ਦੀ ਤਾਂ ਆਪਾਂ ਜੰਮਦੀ ਵੀ ਨਹੀਂ ਦਿੰਦੇ।
20,000 ਲੈਣਾ ਕਿ ਲੈ ਲੈਣੇ ਇੱਕ
ਯਾਰ ਹੋਰ ਦੇ ਲੈਣੇ ਫੜੋ ਦੀ।
ਉਹ ਗੱਲ ਐ ਆ, ਜਿਹੜੀ ਆਪਾਂ ਵੇਚਣੀ ਦਾ ਮੁੱਲ ਕੱਢਣ ਦਾ ਕੋਈ ਫਾਇਦਾ ਨਹੀਂ।
ਦੇਣੀ ਆਪਾਂ ਜਦੋਂ ਗਰਜ ਆ ਉਦੋਂ ਦੇ।
ਲੋਕ ਘਰੋਂ ਧੱਕੇ ਨਾਲ ਹੀ ਰਾਜਸਥਾਨੀਆਂ ਲੈ ਗਏ। ਹੁਣ ਇਹ ਮੈਂ ਲੁਕੋ ਕੇ ਰੱਖੀ ਤਿੰਨ ਪੱਠਾਂ ਇਹਦਾ।
ਉਹ ਜੀ ਬਾਈ ਜੀ, ਤੁਹਾਨੂੰ ਬੱਕਰੀਆਂ ਦਿਖਾਉਣ ਚੱਲੇ ਆ। ਚਿਤਲੀ ਬੱਕਰੀ ਕਹਿੰਦੇ ਨੇ ਉਹਨੂੰ। ਬੱਕੀ ਕਿਹੜੀ ਬੱਕਰੀ?
ਨਾਗਰੀ ਡੱਬੀ।
ਨਾਗਰੀ ਡੱਬੀ ਵੀਰੇ, ਠੀਕ ਹੈ। ਆ ਬਾਈਆਂ ਨਾਲ ਗੱਲਬਾਤ ਕਰਦੇ ਆ, ਬਾਈਆਂ ਨੂੰ ਪੁੱਛਦੇ ਆ ਵੀ ਇਹਦੀ ਕੀ ਮਤਲਬ ਕੁਆਲਿਟੀ ਆ ਬੰਦੇ ਦੀ ਨਾ, ਕੀ ਇਹਦੇ ਮੁੱਲ ਮੰਨ ਹੁੰਦਾ ਧੁਰ ਤੋਂ ਲੈ ਕੇ।
ਹਟ ਜਾ ਪੁੱਤ।
ਬਾਈ ਜੀ, ਕੀ ਹਾਲ ਨੇ ਜੀ?
ਠੀਕ ਹੈ ਜੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਕਲਸੀਆਂ ਵੀਰੇ।
ਕਲਸੀਆਂ ਕਿਹਦੇ ਜਿਹੜੇ ਜ਼ਿਲ੍ਹਾ ਕਿਹੜਾ ਪੈਂਦਾ?
ਲੁਧਿਆਣਾ ਵੀਰੇ।
ਬਾਈ ਜੀ, ਮਾੜਾ ਮੋਟਾ ਬੱਕਰੀਆਂ ਬਾਰੇ ਦੱਸ ਸਕਦੇ ਹੋ ਤੁਸੀਂ?
ਹਾਂ, ਦੱਸ ਦੇ, ਦੱਸ ਦੱਸ ਦੇ।
ਇਹ ਬੱਕਰੀਆਂ ਨਾਗਰੀ ਡੱਬੀ ਬੱਕਰੀ ਹੈ ਜੀ।
ਠੀਕ ਆ ਬਾਈ ਜੀ, ਇਹ ਨਸਲ ਮਤਲਬ ਕਿ ਆਪਣੇ ਪੰਜਾਬ ਦੀ ਨਸਲ ਹੈ ਕਿਵੇਂ?
ਪੰਜਾਬ ਦੀ ਜੀ, ਪੰਜਾਬ।
ਪੰਜਾਬ ਦੀ ਨਸਲ। ਇਹਦੀ ਕੀਮਤ ਕੂਮਤ ਕਿਵੇਂ ਹੁੰਦੀ ਹੈ ਬਈ?
ਕੀਮਤ ਬਾਈ ਵੇਚਣੀ।
ਨਹੀਂ, ਵੈਸੇ ਵੈਸੇ ਹੁਣ ਬਾਈ ਆਪਣਾ
ਕੀਮਤ ਜੇ ਜਦ ਦੇਣੀ ਨਹੀਂ ਹੈਗੀ, ਜਦ ਦੇਵਾਂਗੇ ਮੁੱਲ ਦਾ।
ਠੀਕ ਹੈ, ਇਹਦੀ ਵਿੱਚ ਮਤਲਬ ਕੁਆਲਿਟੀ ਕੀ ਹੁੰਦੀ ਹੈ? ਮਤਲਬ ਕਿ ਜਿਹੜੇ ਮਤਲਬ ਕਿ ਇਹ ਕਿਹੜੀ ਗੱਲੋਂ ਵੀ ਇੰਨੀਆਂ ਉਹ ਮਸ਼ਹੂਰ ਹੁੰਦੀਆਂ ਨੇ ਇਹ ਬੱਕਰੀਆਂ?
ਕੁਆਲਿਟੀ ਬਾਈ ਮੂੰਹ, ਸਿੰਗ, ਕੰਨ, ਬਣਤਰ ਬੱਕਰੀ ਦੀ ਵਧੀਆ ਬਰੀਕੀ ਆ।
ਠੀਕ ਆ ਬਾਈ ਜੀ, ਮਤਲਬ ਇਹ ਘਰੇ ਰੱਖਣ ਵਾਲੀ ਬੱਕਰੀ ਆਉਂ ਵਧੀਆ ਹਾਂ ਬਾਈ, ਸੌਂ ਕੇ ਜਿਹੜਾ ਬੰਦੇ ਨੂੰ ਆਸਣ ਪਰਖ ਆ ਗਈ, ਉਹ ਬੰਦਾ ਇਹਨੂੰ ਚੱਕ ਕੇ ਲਊ।
ਹਾਂਜੀ ਹਾਂ, ਇਹ ਤਿੰਨ ਘਰਾਂ ਕੋਲੇ ਹੀ ਹੈ ਸਾਡੇ।
ਆਪਣੇ ਪੰਜਾਬ 'ਚ ਹੀ ਲਾ ਲਓ। ਠੀਕ ਹੈ, ਇਹ ਬੱਕਰੀ ਚ ਉਹ ਹੈ ਕੱਦ ਕੁੱਦ ਕੀ ਰੇਟ ਕਿੰਨਾ ਹੁੰਦਾ ਇਹਦਾ?
ਕੱਦ ਤਾਂ ਇਹ 40 ਵੀ ਕਰ ਜਾਂਦੀਆਂ ਨੇ, 40 ਤੋਂ ਘੱਟ ਵੀ, ਉੱਤੇ ਵੀ ਕਰ ਜਾਂਦੀਆਂ ਨੇ ਯਾਰ।
2 ਇੰਚ ਕੋਈ ਉੱਤੇ, ਕੋਈ
ਕੋਈ ਥੱਲੇ। ਜਿਹੜੀ ਕੋਈ ਨਿਆਣੀ ਲੱਗ ਜਾਂਦੀ ਆ, ਉਹ ਘੱਟ ਰਹਿ ਜਾਂਦੀ ਆ।
ਠੀਕ ਹੈ, ਜਿਹੜਾ ਬੱਕਰਾ ਹੁੰਦਾ ਮਤਲਬ ਕਿ ਉਹ ਵੀ ਇਹਦੇ ਨਾਲ ਦੀ ਹੁੰਦਾ ਇਹਦਾ ਵੀ ਕੁਆਲਿਟੀ ਦਾ।
ਹਾਂ। ਬੱਕਰਾ ਵੀ ਇਹੋ ਜਿਹਾ ਹੀ ਹੁੰਦਾ।
ਠੀਕ ਹੈ, ਇਹ ਚ ਮਤਲਬ ਇਹਨੂੰ ਇੰਨਾ ਗੁਣਾਕਾਰੀ ਕਿਉਂ ਮੰਨਿਆ ਜਾਂਦਾ ਹੈ?
ਇਹ ਯਾਰ ਗੁਨਾਹਗਾਰੀ ਨੂੰ ਐ ਮੰਨਿਆ ਜਾਂਦਾ ਵੀ ਇਹ ਰੰਗ ਵੀ ਵਧੀਆ, ਇੱਕ ਨਾਗਰਾ ਡੱਬਾ ਆ ਗਿਆ।
ਠੀਕ ਹੈ, ਸੋਹਣੀ ਸੁਨੱਖੀ ਹੈਗੀ।
ਹਾਂ, ਸੁਨੱਖੀਆਂ ਨੇ ਬਸ।
ਖੂਨ ਚ ਠੀਕ ਹੈ ਵੀਰੇ।
ਬਾਕੀ ਖੂਨ ਵਧੀਆ ਵਾ।
ਇਹਨੂੰ ਤੁਸੀਂ ਵੇਚਦੇ ਨਹੀਂਗੇ ਵੀਰੇ?
ਨਾ, ਵੇਚ ਦਿੰਨੇ ਆ ਤਾਂ।
ਠੀਕ ਹੈ ਵੀਰੇ।
ਐ ਤਾਂ ਹੁਣ ਵੇਚਦੇ ਆ, ਜਦੋਂ ਹੁਣ ਰੱਖੀ ਥੋੜੀਆਂ ਰਹਿੰਦੀਆਂ ਨੇ, ਫਿਰ ਅਗਲਾ ਕਹਿੰਦਾ ਯਾਰ ਫਿਰ ਆਪਦੇ ਕੋਈ ਨਹੀਂ ਕੁਛ ਰਹਿੰਦਾ।
ਹੁਣ ਤੇਰੇ ਕੋਲ ਇਹਦੇ ਨਾਲ ਦੇ ਕਿੰਨੀਆਂ ਬੱਕਰੀਆਂ ਨੇ ਵੱਡੇ ਭਾਈ?
ਆਹ ਦੇ ਖੜੀਆਂ ਵੀਰੇ।
ਸਾਰੀ ਇੱਕੋ ਹੀ ਨਸਲ ਹੈ ਸਾਰੀ?
ਹਾਂ, ਸਾਰੀ ਇੱਕੋ ਹੀ ਆ, 15 ਕੁ ਹੋਣਗੀਆਂ।
ਚਲੋ ਬਈ, ਆਹ ਬਾਈ ਦਾ ਦੇਖ ਲਓ, ਮਾਲ ਦੇਖ ਲਓ ਬਾਈ, ਕਿਹਦੇ ਪੂਰੀ ਸੁਨੱਖੀਆਂ ਬੱਕਰੀਆਂ ਨੇ ਬਾਈ ਕੋਲੇ ਨਾ। ਬਾਈ ਕੋਲੇ ਵੇਚ ਨਹੀਂ ਰਿਹਾ ਬਾਈ, ਕਿਉਂਕਿ ਬਾਈ ਕਹਿੰਦਾ ਇਹਦੇ ਆਪਣੇ ਪੰਜਾਬ ਦੇ 3 ਘਰਾਂ ਕੋਲ ਹੀ ਨੇ, ਬਾਕੀ ਘਰੋਂ ਘਰੋਂ ਲੈ ਗਏ ਹੋਣਗੇ ਬਾਈ ਕੋਲੋਂ।
ਅੱਜ ਤਣੀ ਬੰਨ ਤਣੀ।
ਬਾਈ ਜੇ ਬਾਈ ਚਾਂਸ ਤੁਹਾਡੇ ਕੋਲੇ ਕਿਸੇ ਨੇ ਬੱਕਰੀਆਂ ਦਾ ਮਤਲਬ ਕਿ ਲੈਣੀ ਆਉਣ ਕਦੇ ਗਾਂ ਦੀ ਗਾਂ ਮਹੀਨੇ ਨੂੰ, 2 3 ਮਹੀਨਿਆਂ ਨੂੰ, ਦੀਵਾਲੀ ਤੋਂ ਬਾਅਦ।
ਹਾਂ, ਲੋਹੜੀਓਂ ਬਾਅਦ ਮੇਮਣੇ ਮਿਲ ਸਕਦੇ ਆ ਬਾਈ।
ਠੀਕ ਆ ਵੱਡੇ ਭਾਈ, ਤੁਹਾਡਾ ਕੋਈ ਸੰਪਰਕ ਨੰਬਰ ਕੋਈ ਜਿਹਦੇ ਨਾਲ ਤੁਹਾਨੂੰ ਸੰਪਰਕ ਕਰ ਸਕਦਾ ਬੰਦਾ?
ਹਾਂ, ਮੈਂ ਨੰਬਰ ਯਾਰ ਤੈਨੂੰ ਦੇ ਦਿੰਦੇ ਆ, ਕੋਈ ਨਾ। ਓਏ ਆ ਬਾਣੀ ਨੂੰ ਮਾਰ ਹਾਕਾ।
ਬਾਈ ਕਿੰਨੀਆਂ ਵੇਚਦੇ ਆ ਘਰੇ?
ਬਾਈ ਇਹ ਤਾਂ ਮੈਂ ਤਾਂ ਵਿਕੀ ਜਾਂਦੀਆਂ ਨੇ ਯਾਰ।
ਕਿ ਮਤਲਬ ਕਿ ਤੇਰੇ ਹਿਸਾਬ ਨਾਲ ਚੱਲ ਊਂ ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਬੰਦੇ ਦਾ ਮੂਵੀ ਸੌਦਾ ਹੈ, ਮੰਨ ਕਿ ਕੀ ਰੇਟ ਤੱਕ ਹੁੰਦੀ ਨੇ ਇਹਦੇ ਸੌਦੇ?
ਤੇ ਕਿਵੇਂ?
ਸਟਾਰਟਿੰਗ ਇਹਦੇ ਰੇਟ ਕਿੰਨੇ ਤੋਂ ਸਟਾਰਟ ਹੁੰਦਾ ਤੇਰੇ ਹਿਸਾਬ ਨਾਲ ਵੀ ਮਤਲਬ ਤੁਹਾਨੂੰ ਤਾਂ ਪਤਾ।
ਮੇਰੇ ਹਿਸਾਬ ਨਾਲ ਤਾਂ ਯਾਰ ਜਿਵੇਂ ਹੁਣ 10 15 ਦਿਨਾਂ ਦਾ ਮੇਮਣਾ ਵਾ, 30 ਤੂੰ ਦੇ ਲਵੇ ਵਿਕੀ ਜਾਂਦੇ ਨੇ ਯਾਰ।
ਹਾਂ ਬਾਈ। ਠੀਕ ਹੈ, ਜਿਹੜੀ ਇਹ ਪਲੀ ਹੋਵੇ ਜਿਵੇਂ ਆਹ ਬੱਕਰੀ ਆ,
ਆ ਵਧੀਆ ਹੋਵੇ ਪੱਠ ਸੁਨੱਖੀ, ਉਹ ਵਿਕਦੀ ਐ ਤਾਂ 7000 ਦੀ ਵੀ ਆ ਜੂਗੀ, 10 ਦੀ ਵੀ ਆ ਜੂਗੀ।
ਉਹ ਤਾਂ ਵੀਰੇ ਆਪਾਂ ਦੂਜੀਆਂ ਆ ਗਿਆ ਤਾਂ ਆਪਣੀਆਂ ਨਾ, ਇਹ ਮਤਲਬ ਜਿਹੜੀ ਇਹ ਨਸਲ ਦੀ ਬੱਕਰੀ ਆ ਜਿਵੇਂ ਕੋਈ, ਠੀਕ ਹੈ, ਜਿਹੜੀ ਦੁੱਧ ਵਾਲੀ ਹੋਵੇ, ਦੁੱਧ ਮਤਲਬ ਕਿ ਗੱਬ।
ਹਾਂ, ਇਹ ਜਾਣੀ 30 ਤੂੰ ਤੱਕ ਟੱਪੀ ਜਾਂਦੀਆਂ ਨੇ ਯਾਰ। ਦੁੱਧ ਵਾਲੀ ਤਾਂ ਫਿਰ ਵੱਧ ਜਾਂਦੀ ਹੈ ਯਾਰ।
ਠੀਕ ਹੈ, ਗੱਬ।
ਕਲਸੀਆਂ ਵੀਰੇ
ਨੰਬਰ ਬੋਲੋ।
ਆ ਬੋਲਦੇ ਜੱਸੇ ਤੂੰ।
87258।
87 ਬੋਲੀ ਵੀਰੇ।
258, 87258 62133।
ਹਾਂ ਬਾਈ ਜੀ, ਦੁਬਾਰੇ
ਇੱਕ ਵਾਰੀ ਹੋਰ ਬੋਲ। 87258 62133, ਇਹ ਕਲਸੀਆਂ ਵਾਲੇ ਸਫੀ ਦਾ ਨੰਬਰ।
ਲਓ ਬਈ, ਬਾਈ ਨਾਲ ਸੰਪਰਕ ਕਰ ਸਕਦੇ ਜੇ ਕਿਸੇ ਨੇ ਬੱਕਰੀਆਂ ਲੈਣੀਆਂ ਹੋਈਆਂ। ਬਾਈ ਇਹਨਾਂ ਨਸਲ ਵਾਲੀਆਂ ਬੱਕਰੀਆਂ ਨੇ, ਮੈਨੂੰ ਵਾਲੇ ਇਹਦੇ ਬਾਰੇ ਘੱਟ ਨੌਲੇਜ ਹੈਗੀ। ਜਿਹੜੇ ਬੰਦੇ ਨੂੰ ਪਰਖਾ ਬਾਈ, ਉਹ ਬੱਕਰੀਆਂ ਦੇਖ ਕੇ ਖੁਸ਼ ਹੋ ਜਾਊਗਾ ਬਾਈ। ਬੱਕਰੀਆਂ ਆਪਣੇ ਪੰਜਾਬ 'ਚ ਬਾਈ ਕੋਲੇ ਕਹਿੰਦਾ ਆਪਣੇ 3 ਘਰਾਂ ਦੇ ਕੋਲ ਹੀ ਬੱਕਰੀਆਂ ਨੇ ਜਿਹੜੀਆਂ ਇਹ ਨਸਲ ਦੀਆਂ ਨੇ। ਕਿਹੜੀ ਨਸਲ ਆ ਬਾਈ ਇਹ?
ਇਹ ਨਾਗਰੀ ਡੱਬੀ ਵੀਰੇ।
ਨਕਲੀ ਡੱਬੀ, ਨਾਗਰੀ ਡੱਬੀ ਵੀਰੇ, ਨਾਗਰੀ ਡੱਬੀ ਦੀਆਂ ਬੱਕਰੀਆਂ ਨੇ ਬਾਈ।
ਨਾ ਨਾ, ਨਾਗਰੀ ਡੱਬੀ। ਹਾਂ
ਠੀਕ ਹੈ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਾਂਗੇ। ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਬਾਈ ਦਾ ਮੈਂਸ਼ਨ
ਦੂਜੇ ਘਰ ਵਾਲਾ ਮਗਰ ਖੜਾ ਤੂੰ ਉਹਨੂੰ ਬੁਲਾ ਦੇ।
ਬਾਈ ਕੋਲੇ ਵੀ ਨੇ।
ਹਾਂ।
ਤੁਹਾਡੇ ਕੋਲ ਕਿਹੜੀਆਂ ਨੇ ਬਾਈ ਆਪਣੇ?
ਨਾਗਰੀ।
ਆ ਬਾਈ ਕੋਲੇ ਵੀ ਸੇਮ ਇਹਦੇ ਨਾਲ ਦੀ ਬੱਕਰੀਆਂ ਨੇ। ਜੇ ਕਿਸੇ ਬਾਈ ਨੇ ਆ ਬਾਈ ਕਿਸੇ ਨੂੰ ਮਤਲਬ ਕਿ ਬਾਈ ਕੋਲੇ ਨੰਬਰ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰ ਦੇਣਾਗਾ।
ਬਾਈ ਨਾਲ ਦੋਨਾਂ ਬਾਈਆਂ ਨਾਲ ਸੰਪਰਕ ਕਰਕੇ ਕਹੇ, ਮਤਲਬ ਕਿ ਇਹ ਨਸਲ ਦੀ ਬੱਕਰੀ ਤੁਸੀਂ ਲੈ ਸਕਦੇ ਹੋਗੇ। ਦੀਵਾਲੀ ਲੋਹੜੀ ਤੱਕ ਕਹਿੰਦੇ ਨੇ ਬਾਈ।
ਹਾਂ, ਲੋਹੜੀਓਂ ਬਾਅਦ।
ਤੁਸੀਂ ਤਾਂ ਵੇਚਦੇ ਹੋਵੋਗੇ ਬਾਈ, ਤੁਹਾਡੇ ਕੋਲ ਤਾਂ ਹੋਊ।
ਸੂਪੰਦੀਆਂ ਨੇ ਦੇ ਦਿੰਦੇ ਆ।
ਹਾਂ, ਉਦੋਂ ਤਾਂ ਮਿਲ
ਤੁਹਾਡੇ ਕੋਲ ਹੁਣ ਟੋਟਲ ਕਿੰਨੇ ਨਗ ਨੇ ਵੀਰੇ?
ਹੈਗੀਆਂ 25 26 ਬੱਕਰੀਆਂ।
ਤੁਹਾਡੇ ਕੋਲੇ ਵੀ ਕਿੰਨੇ ਨੇ ਵੀਰੇ?
ਸਾਡੇ ਮੇਰੇ ਕੋਲੇ ਹੈਗੀਆਂ 20 ਕੁ।
ਠੀਕ ਆ ਬਾਈ, ਜੇ ਕਿਸੇ ਨੇ ਲੈਣੀ ਹੋਵੇ ਤਾਂ ਦੀਵਾਲੀ ਤੋਂ ਲੋਹੜੀ ਤੋਂ ਬਾਅਦ।
ਲੋਹੜੀ ਤੋਂ ਬਾਅਦ ਫਿਰ ਪੱਠਾਂ ਮਿਲ ਸਕਦੀਆਂ।
ਠੀਕ ਆ ਬਾਈ, ਆਹ ਦੇਖ ਲੈ ਛਪਾਰ ਦਾ ਮੇਲਾ ਮੈਂ ਸੁਣਿਆ ਤੀ ਬਈ 20 ਵਾਰ ਇਹੀ ਗੱਲ ਕਹਿਣਾ ਬਈ ਛਪਾਰ ਦੇ ਮੇਲੇ ਤੇ ਆਉਂਦੀ ਆ ਬੱਕਰੇ ਤਾਂ ਨਸਲ ਦੀ ਨੇ। ਚੰਗੀ ਚੀਜ਼ ਨੂੰ ਕੋਈ ਛੱਡਦਾ ਨਹੀਂ, ਮਾੜੀ ਚੀਜ਼ ਨੂੰ ਕੋਈ ਦੇਖਦਾ ਨਹੀਂ ਵੀਰੇ। ਚੰਗੀ ਚੀਜ਼ ਦਾ ਜਦ ਮੁੱਲ ਲੱਗਦਾ ਕਹਿੰਦਾ ਫਿਰ ਖੁਸ਼ ਨਾ ਐ ਲੱਗਦਾ ਟਣਕਾ ਕੇ ਮੁੱਲ, ਤੇ ਵੇਚਣ ਵਾਲਾ ਚਾਹੀਦਾ ਮੂਹਰੋਂ ਖਰੀਦਣ ਵਾਲਾ ਚਾਹੀਦਾ, ਚੀਜ਼ ਮਿਲ ਜਾਂਦੀ ਆ ਕੁਆਲਿਟੀ 'ਚ।
ਉਹ ਗੱਲ ਉਹਦੀ ਸਹੀ ਆ, ਹੁਣ ਆਪਾਂ ਮੁੱਲ
ਹਨਾ ਬਾਈ, ਮੁੱਲ ਕਹਿੰਦਾ ਬਾਈ ਪਾਉਂਦਾ ਨਹੀਂ ਬੇਫਾਲਤੂ। ਬਾਕੀ ਵੀਡੀਓ ਥੋੜੀ ਜਿਹੀ ਉਹਨੂੰ ਮਤਲਬ ਕਿ ਚੰਗੀ ਲੱਗੀ ਤਾਂ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦੇਣਾ।
ਉਹਦੇ ਮਾਰੀ।
ਛਪਾਰ ਦਾ ਮੇਲਾ ਵਧੀਆ ਲੱਗਿਆ ਤਾਂ ਅੱਗੇ ਵੀਡੀਓ ਚੇਂਜ ਕਰ ਦੇਣਾ।